ਉਹ ਫਾਇਲ ਹਲਕੇ ਦੇ ਵਿੱਚ ਜਿਹੜਾ ਛਜੂਰ ਕਾਸਟ ਔਰ ਗਰੀਬ ਵਰਗਾਂ ਦੀ ਜਿਹੜੀ ਸੁਣਵਾਈ ਨਹੀਂ ਹੋ ਰਹੀ ਉਸ ਸੰਬੰਧੀ ਕਟਵਾਰ ਥੱਪਾ ਭਰ ਕੇ ਐਪਲੀਕੇਸ਼ਨਾਂ ਦਾ ਮੈਨੂੰ ਦਿੱਤਾ ਗਿਆ ਹੈ ਔਰ ਇਹਨਾਂ ਦੀ ਸੁਣਵਾਈ ਜਿਹੜੀ ਆ ਮੈਂ ਆਪਣੇ ਕਮਿਸ਼ਨ ਦੇ ਦਫ਼ਤਰ ਚ ਲਾਵਾਂਗਾ ਔਰ ਜੋ ਇਸ ਵਿਧਾਨ ਸਭਾ ਦੇ ਵਿੱਚ ਬਿਲਕੁਲ ਵੀ ਗਰੀਬਾਂ ਦੀ ਸਾਰ ਨਹੀਂ ਲਈ ਜਾ ਰਹੀ ਮੈਂ ਖੁਦ ਗਰੀਬਾਂ ਦੇ ਪਿੰਡਾਂ ਤੱਕ ਮਜኑਮਾ ਦੇ ਪਿੰਡਾਂ ਤੱਕ ਪੁੱਛ ਕੇ ਉਹਨਾਂ ਦੀ ਸਾਰ ਲਵਾਂਗਾ ਕਿਣਾ ਚੁਣੇ ਇਸ ਹਲਕੇ ਦੇ ਜਿਹੜੇ ਤ੍ਰਾਈ ਕਾਉਂਸਲਰਾਂ ਨੇ ਕੰਮ ਨਹੀਂ ਕਰਾਉਂਦੇ। ਨਹੀਂ ਮੈਂ ਵਿਧਾਇਕਤਾ ਜੀ ਬਹੁਤ ਸਿਆਰੇ ਹੁੰਦੇ ਸਾਰੇ ਜੀ। ਵਿਧਾਇਕ ਬਾਰੇ ਮੇਰੀ ਕੋਈ ਟਿੱਪਣੀ ਨਹੀਂ ਮੈਂ ਤਾਂ ਪ੍ਰਸ਼ਾਸਨ ਬਾਰੇ ਗੱਲ ਕੀਤੀ ਹੈ। ਤੇ ਪ੍ਰਸ਼ਾਸਨ ਜਿਹੜਾ ਆ ਉਹ ਮਜਲੂਮ ਨੂੰ ਗਰੀਬ ਨੂੰ ਜੇ ਇਨਸਾਫ ਨਹੀਂ ਦਵਾ ਸਕਦਾ ਤਾਂ ਫਿਰ ਮੈਨੂੰ ਆਣਾ ਪਊਗਾ ਜੀ। ਹਾਂ ਜੀ। ਕੀ ਗੱਲ ਕਰਦੇ ਹੋ ਜੀ? ਇਹ ਜਿਹੜਾ ਪ੍ਰੋਗਰਾਮ ਹੈ, ਇਹ ਐਸਸੀਪੀਸੀ ਜਿਹੜੀ ਮੁਲਾਜ਼ਮ ਜਥੇਬੰਦੀ ਸਿਹਤ ਵਿਭਾਗ ਦੀ ਆ ਉਹਨਾਂ ਵੱਲੋਂ ਰੱਖਿਆ ਗਿਆ ਪ੍ਰੋਗਰਾਮ ਸੀ ਔਰ ਇਹ ਮੇਰੀ ਮਰਜ਼ੀ ਸੀ ਇਹ ਪ੍ਰੋਗਰਾਮ ਮੈਂ ਲੁਧਿਆਣਾ 'ਚ ਰਖਵਾਦਾ ਉਹਨਾਂ ਕੋਲੋਂ ਇਹ ਪ੍ਰੋਗਰਾਮ ਚਾਹੇ ਮੈਂ ਬਲਾਚੌਰ ਰਖਵਾਦਾ ਆਪਣੇ ਮੇਰੀ ਮਰਜ਼ੀ ਸੀ ਤੇ ਮੈਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਇਹਨੂੰ ਪਾਇਲਟ ਸਾਈਟ ਕੀਤਾ ਸੀ ਕਿਉਂਕਿ ਪੂਰੇ ਪੰਜਾਬ ਦਾ ਇੱਕ ਸੈਂਟਰ ਜਿਆ ਬਣ ਜਾਂਦਾ ਆ ਔਰ ਇੱਥੇ ਮੇਰੀ ਖੋਦੀ ਟੀਮ ਵੀ ਹੈਗੀ ਹੈ ਜਿਹੜੀ ਪ੍ਰੋਗਰਾਮ ਨੂੰ ਉਹਨਾਂ ਨੂੰ ਸਪੋਰਟ ਕਰ ਸਕਦੀ ਸੀ ਤੇ ਡਾਕਟਰ ਜਸਪੀ ਪੀਂਜਾ ਦੀ ਹੈ ਜਿੱਦਾਂ ਮੇਰੇ ਸਾਥੀ ਰਹੇ ਜਾਂ ਪਿਛਲੇ ਕੰਪੀ ਸਮੇਂ ਤੋਂ ਤੇ ਇਸ ਕਰਕੇ ਕਿਸੇ ਵਿਧਾਇਕ ਦਾ ਪ੍ਰੋਗਰਾਮ ਨਹੀਂ ਸੀ ਇਹ ਮੁਲਾਜ਼ਮਾਂ ਦਾ ਪ੍ਰੋਗਰਾਮ ਸੀ ਵਿਧਾਇਕ ਆ ਜਾਂਦੇ ਉਹਨਾਂ ਦਾ ਜੀ ਆਇਆਂ ਵੈਲਕਮ ਸੀ ਜੀ ਕਹਿੰਦੇ ਹੋ ਵੀ ਆਪਣੇ ਬੰਦੇ ਅੱਗੇ ਲਾਓ ਜੀ ਇਹ ਜਿਹੜਾ ਹਲਕਾ ਵੀ ਤਾਂ ਹੈ ਇਹ ਇਜਤ ਹੈਗਾ ਵਾ ਸੁਵੇ ਦੇਖੋ ਕੰਡਿੰਗੋ ਤੇ ਹੈ ਜਿਹੜੇ ਨਿਮਾਇੰਦਗੀ ਕਰ ਰਹੇ ਆ ਨਹੀਂ ਵਿਧਾਇਕ ਵੀ ਤੇਰਾ ਹੀ ਬੰਦਾ ਹੈ ਜੀ ਵਿਧਾਇਕ ਵੀ ਤੇਰਾ ਹੀ ਬੰਦਾ ਹੈ ਅੱਜ ਜਿੰਨੇ ਇਸ ਕਰਤਾ ਹੈ ਸਭੂ ਦੇਖੋ ਮੈਂ ਪਿਛਲਾ ਪ੍ਰੋਗਰਾਮ ਵੀ ਕੀਤਾ ਸੀ ਉਦੋਂ ਵੀ 35-40 ਸ਼ਿਕਾਇਤਾਂ ਸੀ ਅੱਜ ਵੀ ਤਕਰੀਬਨ 35-40 ਕੁਝ ਪੁਰਾਣੀਆਂ ਸ਼ਿਕਾਇਤਾਂ ਵਾਲੀ ਸੀ ਕੁਝ ਨਵੀਆਂ ਵਾਲੀ ਸੀ ਤੇ ਉਹਦੀ ਜਿਹੜੀਆਂ ਪੁਰਾਣੀਆਂ ਸ਼ਿਕਾਇਤਾਂ ਵਾਲੇ ਆ ਉਹਨਾਂ ਨੂੰ ਦਫ਼ਤਰ ਸੰਪਰਕ ਬਣਾਉਣਾ ਪਊਗਾ ਕਿਉਂਕਿ ਕਮਿਸ਼ਨ ਦਾ ਦਫ਼ਤਰ ਇੱਕ ਕੋਰਟ ਹੈ ਸਿਵਲ ਜੱਜ ਦੀਆਂ ਪਾਵਰਾਂ ਨੇ ਮੇਰੇ ਕੋਲ ਔਰ ਉਤ ਕੋਰਟ ਦੇ ਵਿੱਚ ਸੁਣਵਾਈਆਂ ਹੁੰਦੀਆਂ ਤਰੀਕਾ ਪੈਂਦੀਆਂ ਆ ਤੇ ਉਹਨਾਂ ਸਾਰਿਆਂ ਨੂੰ ਅਸੀਂ ਇਹ ਗਾਈਡ ਕੀਤਾ ਜਿਹਨਾਂ ਦੀਆਂ ਪੁਰਾਣੀਆਂ ਸ਼ਿਕਾਇਤਾਂ ਆ ਉਹ ਆਪਣੀ ਉੱਥੇ ਸੰਪਰਕ ਕਰਨ ਕਮਿਸ਼ਨ ਆਫਿਸ ਜਿਹੜੀਆਂ ਨਮੀਆਂ ਆ ਇਹਨਾਂ ਦਾ ਆਪਾਂ ਇੱਕ ਜਿਹੜਾ ਵਿਚਾਰ ਲਿਆ ਨਹੀਂ ਤਾਂ ਉੱਥੇ ਜਾ ਕੇ ਦੇਣੀ ਪੈਣੀ ਸੀ। ਮੈਂ ਕਹਿੰਦੇ 8 ਵਜੇ ਆਪ ਜਿਹੜੀਆਂ ਪਹਿਲਾਂ ਆ ਚੁੱਕੇ ਆ। 1:00 ਤੱਕ ਦਾ ਵਿਕਟਾਰਾ ਹੋ ਜਾਣਾ। ਉਹਦੇ ਚੋਂ 30000 ਤਾਂ ਸੋਲਵ ਕੀਤੀਆਂ ਮੈਂ ਦੱਸਿਆ ਜੀ 7 ਮਹੀਨਿਆਂ 'ਚ। ਬੜੀ ਲੋਕ ਹੈ ਇਸੇ ਦੁਬਾਰਾ ਨੂੰ ਕਿੰਨੇ ਪਾਟ ਦੋ ਦੋ 1000 ਰੁਪਏ ਦੇ ਕੇਸ ਤੁਹਾਡੇ ਕੋਲ ਵਿਚਾਰ ਦੀ ਨਵ ਹੋ ਰਿਹਾ। ਦੇਖੋ ਮੇਰੇ ਕੋਲ ਜਿਹੜਾ ਵੀ ਕੇਸ ਕੋਈ ਸਪੈਸ਼ਲ ਕੋਈ ਵਿਚਾਰ ਅਧੀਨ ਹੈ ਉਹਦੇ ਬਾਰੇ ਤਾਂ ਮੈਂ ਫੈਲ ਦੇਖ ਕੇ ਦੱਸ ਸਕਦਾ ਆ। ਲੇਕਿਨ ਜੇਕਰ ਤੱਕਾ ਹੋਇਆ ਜ਼ੁਲਮ ਹੋਇਆ ਤਾਂ ਧਰਤੀ ਦੀ ਕੋਈ ਸ਼ਕਤੀ ਨਹੀਂ ਕਿ ਉਹਨਾਂ ਨੂੰ ਇ ਇਸ ਲੇਪ ਤੋਂ ਅੱਗੇ ਬੈਠਾ ਉਹ ਦਬੀ ਬੈਠਾ ਉਹ ਮੇਰੇ ਕੋ ਤੇਜੋ ਜੀ ਖੱਟੇ ਚੱਕਦੇ ਅੱਜ ਕਿਨੇ ਲੋਕ ਆਏ ਕਿਨੇ ਜਨਾਬ ਜੀ ਪੂਰਾ ਗਏ ਨਹੀਂ ਅੱਜ ਮੈਂ ਕੱਲੀਆਂ ਫੈਲਾਣੇ ਨਹੀਂ ਆਇਆ ਅੱਜ ਪੂਰੇ ਪੰਜਾਬ ਦੇ ਜਿਹੜੇ ਸਾਡੇ ਮੁਲਾਜ਼ਮ ਜਥੇਬੰਦੀ ਦੇ ਲੋਕ ਆ ਰਖੰਨਾ ਔਰ ਪਾਇਲ ਵਿਧਾਨ ਸਭਾ ਤੇ ਜਿਹੜੇ ਦਰਦਮੰਦ ਲੋਕ ਨੇ ਗਰੀਬਾਂ ਲਈ ਉਹ ਇਕੱਠੇ ਹੋਏ ਸਗੇ ਉਹਦੇ ਚ ਆਪਾਂ ਜਿਹੜਾ ਪੂਰੇ ਪੰਜਾਬ ਚ ਇੱਕ ਲਾਂਬੰਦੀ ਕਰ ਰਹੇ ਆ ਗਰੀਬ ਦੀ ਮਜਰੂਮ ਦੀ ਦਲਤ ਦੀ ਪਛੜੇ ਦੀ ਉਸ ਲੜੀ ਦਾ ਇਹ ਪ੍ਰੋਗਰਾਮ ਹੈ ਇਹ ਕੋਈ ਐਨੀਆ ਕਿਤੇ ਵਿਸ਼ੇਸ਼ ਹੋ ਰਿਹਾ ਪੂਰੇ ਪੰਜਾਬ ਚ ਮੇਰੇ ਪ੍ਰੋਗਰਾਮ ਹੋ ਰਹੇ ਆ ਔਰ ਉਸੇ ਲੜੀ ਦਾ ਪ੍ਰੋਗਰਾਮ ਹੈ ਅਸੀਂ ਪੰਜਾਬ ਦੇ ਵਿੱਚ ਗਰੀਬ ਦੀ ਨਮਾਣੇ ਦੀ ਜਿਹਦੀ ਕਿਤੇ ਸੁਣਵਾਈ ਨਹੀਂ ਹੁੰਦੀ ਉਹ ਕਿਸੇ ਜਾਤ ਦਾ ਹੋਵੇ ਕਿਸੇ ਧਰਮ ਦਾ ਹੋਵੇ ਪੂਰੇ ਪੰਜਾਬ ਚ ਲਾਮਬੰਦੀ ਕਰਾਂਗੇ ਉਹਨਾਂ ਦਾ